ਕਦੀ ਸਾਧ ਸੰਗਤ ਸਮਾਂ ਆਇਆ, ਅੱਜ ਸਾਡਾ ਦੇਸ਼ ਹੈ ਭਾਰਤ ਵਰਸ਼, ਅੱਜ ਇੱਥੇ ਤਿਰੰਗਾ ਪਿਆ ਝੁੱਲਦਾ ਹੈ। ਮਾਣ ਕਰਨਾ ਚਾਹੀਦਾ ਸਿੱਖ ਨੂੰ ਵੀ ਆਪਾਂ ਇਹਦੇ ਵਸਿੰਦੇ ਖਾਂ। ਪਰ ਗੁਰੂ ਕੇ ਸਿੱਖੋ, ਜੋ ਉਸ ਲਿਖਾਰੀ ਨੇ ਉਡਾਰੀ ਮਾਰੀ, ਉਹ ਕਹਿੰਦਾ ਹੈਰਾਨੀ ਦੀ ਗੱਲ, ਹੱਦ ਹੋ ਗਈ। ਤੇਰੇ ਸਾਹਮਣੇ ਸ਼ੀਸ਼ਗੰਜ ਸਾਹਿਬ ਖੈ, ਇੱਥੇ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਆ ਕੇ ਚਰਨ ਕੀ ਪਾ ਦਿੱਤੇ, ਉਹਦੇ ਨਾਲ ਤਿੰਨ ਮਰ ਜੀਵੜੇ ਆਏ। ਉਹਨਾਂ ਨੇ ਇੱਕ ਵਾਰੀ ਕਦਮ ਬੋਸੀ ਕੀਤੀ, ਉਹਨਾਂ ਨੇ ਪਾਵਨ ਆਪਣਾ ਪਵਿੱਤਰ ਖੂਨ ਡੋਲਿਆ, ਇੱਥੇ ਕੇਸਰੀ ਨਿਸ਼ਾਨ ਝੁੱਲਿਆ। ਉਸ ਵੇਲੇ ਵੀ ਬਾਬਾ ਬਘੇਲ ਸਿੰਘ ਨੇ ਝੁਲਾਇਆ, ਅੱਜ ਵੀ ਝੁੱਲਦਾ ਹੈ ਤੇ ਚੇਤੇ ਰੱਖੀ ਰਹਿੰਦੀ ਦੁਨੀਆ ਤੱਕ ਇਹਨੇ ਝੁੱਲਦਾ ਹੀ ਰਹਿਣਾ ਹੈ। ਵਾਹਿਗੁਰੂ। ਗੁਰੂ ਕੇ ਸਿੱਖ।